ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਆ ਜੀ ਆਪਣੇ ਨਾਨਕੇ ਪਿੰਡ, ਤੇ ਇੱਥੇ ਬਹੁਤ ਸਾਰੀਆਂ ਗੁੱਡੀਆਂ ਉੱਡਣ ਦੀਆਂ ਤੇ ਅਸੀਂ ਵੀ ਹੁਣ ਕਾਈਟ ਉਡਾਉਣ ਲੱਗੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੀ ਹੁਣ ਵੇਖ ਸਕਦੇ ਜੇ ਗੁੱਡੀਆਂ ਕਾਫੀ ਉੱਡਦੀਆਂ ਪਈਆਂ। ਉਹ ਵੇਖੋ, ਦੋ, ਤਿੰਨ, ਚਾਰ ਤੇ ਪੰਜ। ਹੁਣ ਇੱਥੇ ਸਾਡਾ ਵੀਰ ਤਲਾਵਾਂ ਪਾਉਂਦਿਆ, ਫਿਰ ਆਪਾਂ ਨਾ ਗੁੱਡੀ ਉਡਾਵਾਂਗੇ। ਇੱਕ ਆਹ ਪਈ ਗੁੱਡੀ, ਇੱਕ ਉਹ ਪਈ ਗੁੱਡੀ। ਤੇ ਡੋਰ ਆਪਾਂ ਆਪਾਂ ਚਾਈਨਾ ਨਹੀਂ ਵਰਤਦੇ, ਆਪਾਂ ਇੰਡੀਅਨ ਮਾਂਜਾ ਹੀ ਵਰਤਦੇ ਆ। ਤੇ ਸਾਰੇ ਹੁਣ ਇੰਡੀਅਨ ਮਾਂਜਾ ਹੀ ਵਰਤੋ ਕਿ ਕਿ ਪੰਛੀ ਪੁੰਛੀ ਦੇ ਜੇ ਕਿਸੇ ਦੇ ਵੱਜੇ ਨਾ ਤਾਂ ਤੁਸੀਂ ਸਮਝ ਸਕਦੇ ਕਿ ਉਹਨਾਂ ਨੂੰ ਕਿੱਦਾਂ ਹੁੰਦਾ ਹੋਊਗਾ, ਹੈ ਨਾ। ਤੇ ਇਸ ਲਈ ਸਾਨੂੰ ਚਾਈਨਾ ਮਾਂਜਾ ਨਹੀਂ ਵਰਤਣਾ ਚਾਹੀਦਾ, ਸਾਨੂੰ ਇੰਡੀਅਨ ਡੋਰ ਹੀ ਵਰਤਣੀ ਚਾਹੀਦੀ ਆ। ਤੇ ਚਲੋ ਫਿਰ ਆਪਾਂ ਵੀ ਉਡਾਉਂਦੇ ਗੁੱਡੀ, ਵੀਰ ਤਲਾਵਾਂ ਪਾਉਂਦੇ ਆ।
ਤੇ ਆ ਵੇਖੋ।
ਤੇ ਲੋ ਜੀ, ਹੁਣ ਅਸੀਂ ਤਲਾਵਾਂ ਪਾ ਲਈਆਂ ਤੇ ਹੁਣ ਅਸੀਂ ਗੁੱਡੀ ਉਡਾਉਣ ਲੱਗੇ ਆ। ਤੇ ਕਾਫੀ ਗੁੱਡੀਆਂ ਉੱਡਦੀਆਂ ਪਈਆਂ। ਤੇ ਚਲੋ ਉਡਾਈਏ ਫਿਰ। ਆਹ ਵੀਰ ਉਡਾਉਂਦਾ ਗੁੱਡੀ, ਉਦੇ ਪੰਧੇਰ ਵਲੋਗਸ। ਇਹਦਾ ਵੀ ਆਪਣਾ ਚੈਨਲ ਹੈਗਾ ਜੇ, ਇਹਦੇ ਵੀ ਇਹਦੇ ਚੈਨਲ ਨੂੰ ਵੀ ਵੇਖਿਓ ਜਰੂਰ। ਇਹਦੇ ਚੈਨਲ ਦਾ ਨਾਮ ਜੇ ਉਦੇ ਪੰਧੇਰ ਵਲੋਗਸ। ਤੇ ਚਲੋ ਫਿਰ ਉੱਧਰ ਵੇਖੋ ਕਾਫੀ ਪੇਚੇ ਪੈਂਦੇ ਆ, ਉਹ ਇਕੱਠੀਆਂ ਲਾਈਨ ਵਾਈਜ਼ ਇੱਕ, ਦੋ, ਤਿੰਨ, ਪੂਰੀ ਲਾਈਨ ਵਾਈਜ਼ ਗੁੱਡੀਆਂ ਉੱਡਦੀਆਂ ਪਈਆਂ। ਉਧਰ ਸਾਰੇ ਲੋਕ ਗੁੱਡੀਆਂ ਉਡਾਉਂਦੇ ਪਏ ਆ। ਆਹ ਪਿੰਡ ਕਾਫੀ ਵੱਡਾ ਵਾ, ਉਦੋਵਾਲ ਪਿੰਡ ਦਾ ਨਾਮ ਆ। ਤੁਹਾਨੂੰ ਦਿਖਾਉਂਦੇ ਆ ਸਾਡੀ ਡੋਰ ਆ ਜੀ। ਆ ਵੇਖੋ, ਉੱਤੇ ਵੀ ਲਿਖਿਆ ਵਾ, ਆ ਵੇਖੋ, ਕਲਰ ਕੋਟਨ ਥ੍ਰੈਡ। ਇਹ ਕੋਟਨ ਵਾਲਾ ਮਾਂਜਾ ਵਾ, ਚਾਈਨਾ ਨਹੀਂ ਵਰਤਦੇ ਆਪਾਂ, ਠੀਕ ਆ। ਤੇ ਆ ਵੇਖ ਲਓ, ਤੁਹਾਨੂੰ ਡੋਰ ਹੀ ਵਿਖਾ ਦਿੰਦੇ ਆ ਹੱਥ 'ਚ ਫੜ ਕੇ। ਆ ਵੇਖੋ ਡੋਰ, ਇਹ ਪਲਾਸਟਿਕ ਵਾਲੀ ਡੋਰ ਨਹੀਂ, ਇਹ ਕੋਟਨ ਮਾਂਜਾ ਜੇ, ਵੇਖ ਲਓ, ਠੀਕ ਆ। ਚਲੋ ਹੁਣ ਇੱਧਰ ਸਾਡਾ ਵੀਰ ਹੁਣ ਗੁੱਡੀ ਉਡਾਉਣ ਦਿਆ ਵਾ। ਤੇ ਚਲੋ ਹੁਣ ਗੁੱਡੀ ਉੱਡਦੀ ਫਿਰ ਤਾਂ ਮਿਲਦੀ ਆ। ਜੀ ਮਿੱਤਰੋ, ਹੁਣ ਆਹ ਸਾਡੀ ਗੁੱਡੀ ਹੁਣ ਉੱਡ ਗਈ ਆ ਤੇ ਇੱਧਰ ਕਾਫੀ ਗੁੱਡੀਆਂ ਉੱਡਦੀਆਂ ਪਈਆਂ ਤੇ ਅੱਜ ਧੁੰਦ ਵੀ ਬਹੁਤ ਜ਼ਿਆਦਾ ਵਾ। ਤੇ ਚਲੋ ਫਿਰ ਹੁਣ ਪੇਚੇ ਪੂਚੇ ਲਾਉਂਦੇ ਆ, ਤੁਹਾਨੂੰ ਦੱਸਦੇ ਆ ਕਿ ਕੋਟਨ ਮਾਂਜਾ ਵਧੀਆ ਚੀਜ਼ ਹੁੰਦੀ ਆ, ਚਾਈਨਾ ਮਾਂਜਾ ਇਸ ਲਈ ਤੁਸੀਂ ਨਾ ਵਰਤੋ। ਹੁਣ ਤੁਸੀਂ ਜਾਣਦੇ ਹੋ ਕਿ ਜਿੱਦਾਂ ਵੇਖੋ ਹੁਣ ਅਸੀਂ ਗੁੱਡੀ ਉਡਾਉਂਦੇ ਆ ਤੇ ਆਪਣੀ ਜੇ ਗੁੱਡੀ ਬੋ ਹੋ ਜੇ, ਮਤਲਬ ਕਿ ਵੱਢੀ ਜਾਵੇ, ਤੇ ਫਿਰ ਕਈ ਜਿੱਦਾਂ ਮੋਟਰਸਾਈਕਲ 'ਤੇ ਜਾਂਦੇ ਲੋਕਾਂ ਦੇ ਜਦੋਂ ਧੌਣ 'ਤੇ ਕਈ ਵਾਰ ਵੱਜ ਜਾਂਦੀ ਆ ਨਾ, ਤੇ ਇਸ ਲਈ ਸਾਨੂੰ ਕੋਟਨ ਮਾਂਜਾ ਹੀ ਵਰਤਣਾ ਚਾਹੀਦਾ ਵਾ ਤੇ ਕੋਟਨ ਮਾਂਜਾ ਹੀ ਵਰਤਣਾ ਚਾਹੀਦਾ ਵਾ ਤੇ ਚਾਈਨੀਜ਼ ਮਾਂਜਾ ਨਹੀਂ ਵਰਤਣਾ ਚਾਹੀਦਾ। ਤੇ ਚਲੋ ਗੁੱਡੀ ਉਡਾਤੀ ਆ ਤਾਂ ਇੱਧਰ ਇੱਕ ਆਹ ਉੱਡਣ ਆ, ਹੁਣ ਵੇਂਹਦੇ ਕਿਹਦੇ ਨਾਲ ਪੇਚਾ ਲਾਉਂਦੇ ਆ। ਲੋ ਜੀ, ਇੱਕ ਆਹ ਮਗਰ ਵੀ ਗੁੱਡੀ ਉੱਡ ਪਈ ਜੇ। ਤੇ ਚਲੋ ਵੇਖਦੇ ਆ, ਹੁਣ ਲਾਊਗਾ ਉਹਦੇ ਪੰਧੇਰ ਪੇਚਾ। ਆਹ ਵੇਖੋ ਜੀ ਆਪਣਾ ਆ ਲੋ ਜੀ, ਉਧਰ ਖਿੱਚਣ ਚੱਲ ਪਿਆ ਤੇ ਉਹ ਗੁੱਡੀ ਅੜ ਗਈ ਉੱਥੇ। ਇੱਧਰ ਸਾਡਾ ਵੀਰ ਗੁੱਡੀ ਇੱਕ ਉਹ ਜਾਂਦੇ ਆ ਇੱਕ ਗੁੱਡਾ। ਚਲੋ ਚਲੋ, ਹੁਣ ਸਾਡਾ ਵੀਰ ਹੁਣ ਉਡਾਉਂਦੇ ਆ ਗੁੱਡੀ। ਤੇ ਲੋ ਜੀ ਮਿੱਤਰੋ, ਹੁਣ ਅਸੀਂ ਕੈਮਰਾ ਲਾਤਾ ਵਾ, ਤੁਹਾਨੂੰ ਆਪਾਂ ਵੀ ਉਡਾਉਂਦੇ ਗੁੱਡੀ। ਪਹਿਲਾਂ ਉਹ ਵੀਰ ਨੂੰ ਪੇਚਾ ਲਾਉਣ ਦੋ, ਫਿਰ ਆਪਾਂ ਲਾਵਾਂਗੇ। ਲੋ ਜੀ ਮਿੱਤਰੋ, ਹੁਣ ਪੇਚਾ ਪੈਣ ਹੀ ਲੱਗਾ, ਤੁਹਾਨੂੰ ਵਿਖਾਉਂਦੇ ਆ। ਤੇ ਉਧਰ ਵੇਖੋ ਜੀ, ਉਹ ਪੇਚਾ ਪੈ ਗਿਆ ਆ, ਖਿੱਚੋ ਖਿੱਚੀ ਕੰਮ ਚੱਲ ਪਿਆ ਵੀਰ। ਲੋ ਜੀ ਮਿੱਤਰੋ, ਇਹ ਪੇਚਾ ਪੈ ਗਿਆ। ਵੀਰ ਸਾਡਾ ਪੂਰੀ ਕੋਸ਼ਿਸ਼ ਕਰਦਾ ਪਿਆ। ਤੇ ਉਧਰ ਧੁੰਦ ਬਹੁਤ ਜ਼ਿਆਦਾ, ਤਾਂ ਕਰਕੇ ਤੁਹਾਨੂੰ ਦਿਖਣ ਨਹੀਂ ਦੇਊਗੀ। ਉਹ ਦੇਖੀਓ, ਆਪਣੀ ਗੁੱਡੀ ਇੱਧਰਲੀ ਸਾਈਡ ਵਾਲੀ ਆ, ਉਹ ਬਲੂ ਜੀ। ਇਹ ਮੇਰੇ ਹਿਸਾਬ ਨਾਲ ਜਾਊਗੀ ਆਪਣੀ, ਵਿਖਣ ਚ ਹੀ ਲੱਗਦਾ ਪਿਆ। ਇੱਧਰ ਭਰਾ ਹੁਣੀ ਪੂਰੀ ਮਿਹਨਤ ਕਰਦੇ ਹੋਏ। ਲਓ ਜੀ, ਉੱਪਰਲੀ ਗੁੱਡੀ ਆਪਣੀ ਜੇ, ਬਲੂ ਕਲਰ ਵਾਲੀ। ਉਹਦੇ ਮੇਰੇ ਹਿਸਾਬ ਨਾਲ ਪੇਚਾ ਨਾ ਨਿਕਲ ਗਿਆ ਕਿ ਨਹੀਂ ਨਿਕਲਿਆ? ਲੋ ਜੀ, ਹੁਣ ਮਿਹਨਤ ਪੂਰੀ ਕਰਦਾ ਪਿਆ ਵੀਰ ਆਪਣਾ। ਇੱਧਰ ਦੇਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਾਫੀ ਗੁੱਡੀਆਂ ਉੱਡਦੀਆਂ ਪਈਆਂ ਨਾ ਇਹਨਾਂ ਤੇ। ਅਜਾ ਵਾਈ ਬਹੁਤ ਵਧੀਆ ਵਗਣ ਦੀ। ਨੀਚੇ ਵਾਲਾ ਗੁੱਡਾ ਸਾਡਾ ਤੇ ਬਲੂ ਕਲਰ ਵਾਲਾ। ਇੱਕ ਤੇ ਆ ਆ ਗਿਆ ਈ। ਉਹ ਲੈ, ਇੱਕ ਉਹ ਵੜਤੀ ਹੈ ਗੁੱਡੀ ਸਾਡੇ ਭਰਾ ਨੇ, ਉਹਦੇ ਨੇ। ਹੁਣ ਉਹ ਜਿਹੜਾ ਪਹਿਲਾ ਪੇਚਾ ਤੇ ਕੰਟੀਨਿਊ ਚੱਲਦਾ ਪਿਆ। ਧੁੰਦ ਬਹੁਤ ਜ਼ਿਆਦਾ ਇੱਥੇ ਤਾਂ ਮੈਨੂੰ ਨਹੀਂ ਦਿਖਦੀ ਪਈ ਗੁੱਡੀ। ਚਲੋ ਭਰਾ ਸਾਡਾ। ਲੋ ਜੀ ਮਿੱਤਰੋ, ਉਧਰ ਵੇਖ ਸਕਦੇ ਤੁਸੀਂ।
ਨਹੀਂ ਨਿਕਲੀ।
ਨਹੀਂ ਉਹਨਾਂ ਦੇ ਉਹਦੀ ਖਿੱਚਣੀ ਹੋਵੇ।
ਆ ਆਪਣੀ ਗੁੱਡੀ ਇਹ ਤੇ ਆ ਉਹਨਾਂ ਦੀ। ਇਹ ਬਸ ਸਮਥਿੰਗ ਖਿੱਚਣਾ ਮਾਰ ਦੇ ਟੇਲ। ਉਹ ਜ਼ਿਆਦਾ ਘਰੇ ਲੈ ਇਹੋ ਲੈ ਗਈ ਆ। ਉਹਦਾ ਤੂੰ ਵੀ ਖਿੱਚ ਦੇ, ਆਪਾ ਖਿੱਚ ਦੇ, ਖਿੱਚ ਦੇ, ਖਿੱਚ ਦੇ। ਲੈ ਰੁੱਖ ਚ ਹੀ ਅੜ ਗਈ।
ਚੱਲ ਪਾੜਦੀ।
ਓ ਗਈ ਆ ਵੀ ਗੁੱਡੀ ਨੀ ਵੱਢੀ, ਗੁੱਡੀ ਪਾੜਦੀ ਉਹਦੀ।
ਉਹ ਕਰਦੀ ਹੋਵੇ ਉਹਨਾਂ ਦੇ ਉੱਥੇ ਸਾਰਿਆਂ ਨੂੰ ਵਧਾਈਏ।
ਲੋ ਜੀ ਮਿੱਤਰੋ,
ਵਧਾ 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 ਵਧਾ
ਤੇ ਲੋ ਜੀ ਮਿੱਤਰੋ, ਹੁਣ ਅਸੀਂ ਗੁੱਡੀ ਡੋਲ ਲੱਗੇ ਆ। ਉਹ ਵੇਖੋ ਆਪਣੀ, ਤੁਹਾਨੂੰ ਕੈਮਰੇ 'ਚ ਵੇਖੀ ਹੋਣਗੇ। ਹੁਣ ਕਾਫੀ ਗੁੱਡੀਆਂ ਘੱਟ ਗਈਆਂ ਉੱਡਣੀਆਂ ਨਾ, ਉਹਦੇ ਹਵਾ ਵੀ ਘੱਟ ਗਈ ਹੈ, ਗੁੰਝਲਾਂ ਪੈ ਗਈਆਂ।
ਡਾਡਾ ਹੁਣ ਕਦੇ ਪੁੱਛੀ ਨਾ। ਚੱਲ ਚੱਲ ਦਾ ਵਧਾ ਵਧਾ, ਕੋਈ ਗੱਲ ਨਹੀਂ, ਆਪ ਲੱਗ ਜਾਣੀ ਆ, ਨਿਕਲ ਜਾਂਦੀ ਆ, ਉਹ ਹੱਥ ਦੇ ਵਿੱਚ ਆਉਂਦੀ ਆ। ਕੋਟਨ ਨਹੀਂ, ਹੱਥ ਦੇ ਵਿੱਚ ਆਉਂਦੀ ਆ। ਵਧਾ ਹੱਥ ਵਧਾ ਆ ਸਾੜੀ ਵਧਾ ਕੇ ਲੋ ਬੱਚੇ ਕਰ ਵਧਾ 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 ਵਧਾ, ਢਿੱਲ ਦੇ ਢਿੱਲ ਦੇ ਦੀ ਕਰਨਾ, ਢਿੱਲ ਦੇ ਢਿੱਲ ਦੇ ਆ ਸੜੀ ਪਹਿਲਾਂ ਥੱਲੇ ਨੂੰ ਡੋਰ ਕਰ ਦੇ। ਢਿੱਲ ਢਿੱਲ ਖੁੱਲੀ ਢਿੱਲ ਦੇ ਨਾ। ਉਹ ਤੂੰ ਵਧਾ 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 ਕੇ ਢਿੱਲ ਦੇ, ਢਿੱਲ ਦੇ ਦੇ ਪੂਰੀ ਖੁੱਲੀ ਢਿੱਲ ਦੇ ਦੇ ਪੂਰੀ ਖੁੱਲੀ ਫੇਰ ਬੋਲ।
ਪੇਚਾ ਤਾਂ ਪੈ ਗਿਆ। ਲੋ ਜੀ ਮਿੱਤਰੋ, ਹੁਣ ਪੇਚਾ ਪੈ ਗਿਆ ਵਾ। ਧੁੰਦ ਜੀ ਗਵਾਚ ਗਈਆਂ ਗੁੱਡੀਆਂ।
ਤੂੰ ਕੋਲ ਦਾ ਢਿੱਲ ਦੇ ਤੂੰ ਹੱਥ ਢਿੱਲ ਦੇ। ਓਏ ਉਹ ਗੁੰਜ ਗੁੰਜ ਚਲ ਗਿਆ। ਲਾ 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 ਲਿਆ ਲਾ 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 ਆ ਲਾ ਗੁੰਜ ਲਾ ਦੇ।
ਭਰਾਵਾ।
ਕਿੰਨੇ ਵਾਰੀ
ਲੋ ਜੀ ਮਿੱਤਰੋ, ਹੁਣ ਗੁੰਝਲ ਵੀ ਪੈ ਗਈ ਜੇ ਪੂਰੇ ਟਾਈਮ ਤੇ।
ਉਹ ਗੰਢ ਮਾਰਨੀ ਆਉਂਦੀ ਵੇਖੀ ਡੋਰ ਤੇ ਡੋਰ ਤੇ ਆਉਂਦੀ ਗੰਢ ਮਾਰਨੀ।
ਤੁਰ ਬੰਦ ਮਾਰ, ਤੁਰ ਬੰਦ ਮਾਰ ਦੇ।
ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕਿ ਕੌਣ ਗੁੱਡੀ ਉਡਾਉਂਦੇ ਉਡਾਉਂਦੇ ਉਹਦੇ ਗੁੰਝਲ ਪੈ ਗਈ ਤੇ ਬਹੁਤ ਤੰਗੀ ਹੁੰਦੀ ਨਾ।
ਉਹ ਉਹਨਾਂ ਦੇ
ਉੱਤੋਂ ਪੇਚਾ ਪਿਆ ਵਾ ਤੇ ਹੁਣ ਗੁੰਝਲ ਪੈ ਗਈ।
ਅੱਗੇ ਪਈ ਵੇ, ਉਹਨਾਂ ਦਾ ਬੜੀ ਦੂਰੀ ਦਾ ਜੋੜ
ਉਹ ਉਡਾਉਂਦੇ ਗੁੱਡੀ ਵਾਲੇ। ਜਾਂ ਤਰਸ ਕੁਰਸੀ ਤੇ ਬਹਿ ਜਾ ਤੇ ਗੁੰਝਲਾ ਪੈ ਗਿਆ ਫਿਰ ਕਿੱਧਰ ਹੈ ਓਏ। ਲੈ ਨਿਕਲ ਗਈ। ਚੱਲ ਜਾ।
ਖੁੱਲੇ ਢੰਗ ਪੈ ਗਿਆ ਪਿੱਛੇ ਤੇ ਹੈ ਪਿਆ ਵਾ, ਪਿਆ ਵਾ।
ਪੇਚਾ ਨਹੀਂ ਪਿਆ? ਨਹੀਂ ਪਿਆ ਯਾਰ। ਗੁੱਡੀ ਤੇ ਉਹ ਵਾ।
ਗੁੱਡੀ ਉਹਨਾਂ ਦੀ ਉੱਧਰ ਆ, ਪਿੱਛੇ ਪਿਆ ਵਾ।
ਅੱਛਾ, ਉਹ ਹਟਿਆ।
ਛੇਤੀ ਕਰ, ਛਲਕਾ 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 ਛਲਕੇ ਦੇ ਛਲਕੇ ਪੂਰੀ ਖੁੱਲੀ ਢਿੱਲ ਦੇ ਦੇ ਆ। ਪਹਿਲਾਂ ਸਾਰੇ ਟੋਡੇ ਡੋਰ ਦੇ ਦੇ ਨਾ।
ਹੁਣ ਜਾਣਾ ਪਿਆ ਨਹੀਂ ਯਾਰ।
ਪਿਆ ਵਾ, ਉਹ ਵੇਖ।
ਕਿੱਥੇ ਆ ਉਹਦੀ ਗੁੱਡੀ?
ਪਿਆ ਵਾ।
ਕਿੱਥੇ ਆ?
ਉਹਦੀ ਗੁੱਡੀ ਉਹਨੇ ਵਧਾਈ, ਉੱਥੇ ਲੱਗੀ ਸੀ ਉਹਦੀ ਧੁੰਦ 'ਚ ਉਹਦੀ।
ਹੁਣ ਜਾਣਾ
ਓਏ ਓਏ, ਪਿਆ ਵਾ। ਅੱਗੇ ਵੀ ਲਾਉਣਾ ਹੀ ਉਹਦੇ।
ਆ ਚਲੋ।
ਢਿੱਲ ਦੇ ਪੂਰੀ ਖੁੱਲੀ। ਆ ਉਹਨਾਂ ਦੇ ਉਹਨਾਂ ਦੇ ਆ ਕਿੱਥੇ ਆ ਗੁੱਡੂ ਆ? ਉਹ ਪੂਰੇ ਛਲਕੇ ਢਿੱਲਦੇ ਜਾਂਦੇ ਆ। ਅੱਗੇ ਆ ਜਾ, ਇੱਧਰ ਆ ਜਾ, ਇੱਧਰ। ਨਾ ਨਾ, ਕਿੱਥੇ ਨਾ, ਕਿੱਥੇ ਨਾ। ਇਹਦੀ ਡੋਰ ਆਈ ਇੱਥੇ ਹੀ ਆ, ਡੋਰੇ ਦੀ ਆਈ ਆਈ ਇਹਦੀ ਡੋਰ। ਢਿੱਲ ਦੇ, ਢਿੱਲ ਮੈਂ ਲਾਵਾਂ।
ਆਹ, ਮੇਰੀ ਤੇ ਬਾਂਹ ਥੱਕ ਗਈ, ਤੂੰ ਵੀ ਕਰ। ਤੇ ਲਓ ਜੀ, ਹੁਣ ਵੀਰ ਪੇਚੇ ਹਜੇ ਤੱਕ ਪਏ ਆ। ਦੂਜੀ ਗੁੱਡੀ ਪਤਾ ਨਹੀਂ ਕਿੱਥੇ ਗਈ ਆ, ਉਧਰ ਉੱਡਦੀ ਪਈ ਆ। ਉਹ ਵੀਰੋ ਨਹੀਂ ਡਾਉਂਦੇ ਗੁੱਡੀ।
ਦੋ ਗੁੱਡੀ ਡੋਰ ਤੇ ਆ ਵੇਖੀ ਆ।
ਉਧਰ ਰੱਖੋ,
ਵਾਹ, ਉਹਨਾਂ ਦੇ ਵਾਹ ਖੁੱਲੇ ਢਿੱਲ ਦੇ ਨਾ, ਮੈਂ ਵਾਹ ਵਧਾਈ ਉਹਨਾਂ ਦੇ ਜੇ ਵਾਹ ਉਹਨਾਂ ਦਾ ਵਾਹ।
ਉਹ ਡਾਉਂਦੇ ਵੀਰ ਗੁੱਡੀ। ਉਧਰ ਇੱਕ ਉਧਰ ਛਣਕੇ ਚੱਲਣ ਆ। ਇੱਧਰ ਸਾਡਾ ਵੀਰ ਵੀ ਲੱਗਾ ਪਿਆ ਕੰਮ 'ਚ। ਉਹਨਾਂ ਦੀ ਗੁੱਡੀ ਨਹੀਂ ਲੱਭਦੀ ਪਈ, ਪਤਾ ਨਹੀਂ ਕਿੱਥੇ ਗਈ। ਉਹਦੇ ਖਿੱਚ ਮਾਰਦੇ ਆ ਵੇਖੀ। ਉਹਦੇ ਕਿੰਨਾ ਸਾਲ ਹੋ ਗਏ ਤੈਨੂੰ ਗੁੱਡੀ ਉਡਾਉਂਦੇ ਨੂੰ, ਸੱਚ ਦੱਸੀ?
ਪਤਾ ਨਹੀਂ।
ਉੱਦਾਂ ਵੀਰ ਨੇ ਅੱਜ ਤਿੰਨ ਗੁੱਡੀਆਂ ਵੱਢੀਆਂ, ਦੋ ਤਾਂ ਵੀਡੀਓ ਵਿੱਚ ਹੀ ਵੱਢਤੀ, ਉਹ ਤੋਂ ਪਹਿਲਾਂ ਵੀ ਇੱਕ ਵੱਢਤੀ।
ਉਹ ਭਾਜੀ ਤੀ ਵੱਡੀ ਸੀ ਅੱਡ ਤੇ।
ਉਹ ਤੇ ਇੱਕ ਮੈਂ ਵੱਢੀ ਜਿਹੜੀ ਤੁਸੀਂ ਐਂਡ ਤੇ ਇੱਕ ਇੱਥੋਂ ਵੱਢੀ ਜਿਹੜੀ ਉਹ ਉਧਰੋਂ।
ਹਾਂ ਹਾਂ ਹਾਂ।
ਤਿੰਨ ਇਹਨੇ ਵੱਢੀਆਂ, ਇੱਕ ਮੈਂ ਵੱਢੀ। ਆਪਣੀ ਇੱਕ ਬੋ ਵੀ ਹੋ ਗਈ।
ਉਹੀ ਦੋ ਗੁੱਡੀ ਉਹਨਾਂ ਦੀ, ਉਹੀ ਗੁੱਡੀ
ਲੈ ਲੈ, ਉਹ ਉਹ ਵੇਖੋ ਜੀ, ਉਹ ਵੀਰ ਹੋਣਾਂ ਦੀ ਗੁੱਡੀ ਤਾਂ ਥੱਲੇ ਚਲ ਗਈ ਆ। ਦਿਖੀ ਤੁਹਾਨੂੰ? ਇਹ ਦੇਖਣ ਬਲੂ ਵਾਲੀ ਸਾਡੀ ਉਹਦੇ ਪੂਰੇ ਰਾਈਟ ਸਾਈਡ ਤੇ ਵੇਖੋ ਧਿਆਨ ਨਾਲ। ਦਿਖਣ ਨਹੀਂ ਡਈ ਓਦਾਂ ਕੈਮਰੇ 'ਚ।
ਧੁੰਦ ਚ ਚਲ ਗਈ।
ਨਹੀਂ ਦਿੱਤੀ ਹੋਈ।
ਬਸ ਇੱਕ ਵਾਰੀ ਖਿੱਚਣ ਖਚਾਈ ਕਰਨਾ ਨਾ ਓਏ।
ਹੈਂ, ਉਹ ਵੇਖੋ, ਉਹ ਦਿਖੀ ਹੋਣੀ, ਮਾੜੀ ਜਿਹੀ ਦਿਖਣ ਦੀ ਹੋਣੀ। ਤੇ ਚਲੋ ਕੋਈ ਨਹੀਂ। ਲਓ ਜੀ, ਹੁਣ ਖਿੱਚੋ ਖਿਚਾਈ ਚੱਲ ਪਈ ਆ। ਵੀਰ ਖਿੱਚਣ ਡਿਆ ਪਿਆ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਲਓ ਜੀ ਮਿੱਤਰੋ, ਉਹ ਲੈ ਗਏ ਘਰੇ ਵੀਰੇ। ਉਹ ਵੇਖੋ ਜੀ, ਖਿੱਚੋ ਖਿਚਾਈ ਚੱਲਣ ਡਿਆ ਵੀ। ਉਹ ਉਹਨਾਂ ਦੀ ਗੁੱਡੀ ਜੇ ਤੇ ਉਹ ਸਾਡੀ ਗੁੱਡੀ ਜੇ। ਖਿੱਚਾਂ ਖਿੱਚੀਆਂ ਚੱਲਣ ਦੀਆਂ ਤੇ ਉਹ ਉਹਨਾਂ ਦੀ ਗੁੱਡੀ ਜੇ, ਇਹ ਆਪਣੀ ਜੇ।
ਆ ਗਈ ਹੱਥ ਗੁੱਡੀ।
ਆਹ ਵੇਖੋ ਸਾਡੀ ਗੱਡੀ ਤੇ ਉਹ ਉਹਨਾਂ ਦੀ ਗੁੱਡੀ।
ਟੁੱਟ ਗਈ। ਵਾੜੀ ਦੇ ਦੋ।
ਗੱਡੀ ਵਾਲੀ ਕਹਿੰਦਾ ਭਾਈ ਦੇ ਦੋ। ਚਲ ਮੰਗਦਾ ਉਹਦੇ, ਕਹਿੰਦਾ ਭਾਈ ਦੇ ਦੋ ਗੁੱਡੀ।
ਉਹ ਲਾਲ ਵਾਲੀ ਦੇ ਪਾਲੋ ਗੱਟੂ ਬੜਾ
ਤੇ ਕੋਈ ਨਹੀਂ, ਗੁੱਡੀਆਂ ਆਪਣੇ ਕੋਲ ਕਾਫੀ ਪਈਆਂ।
ਸ਼ਕਤੀ ਨਾਲ ਹੁਣ ਖਿੱਚਾਂ ਮਾਰਨੀ ਇਹ।
ਤੇ ਮਿੱਤਰੋ, ਹੁਣ ਅਸੀਂ ਗੁੱਡੀਆਂ ਗਾਡੀਆਂ ਡਾਲੀਆਂ ਤੇ ਅੱਜ ਦਾ ਵਲੋਗ ਇਸੇ ਤੇ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਤਿ ਸ਼੍ਰੀ ਅਕਾਲ।